ਮਿਹਨਤ ਕਰ ਲਓ, ਜੀਵਨ ਬਦਲ ਜਾਏਗਾ। 40 ਦਿਨ ਇਸ ਤਰ੍ਹਾਂ ਪਾਗਲਾਂ ਦੀ ਤਰ੍ਹਾਂ ਅਸੀਂ ਪੜ੍ਹਨਾ ਹੈ ਕਿ ਅਸੀਂ ਫੁੱਲ ਨੰਬਰ ਲੈ ਕੇ ਹੀ ਛੱਡਣੇ ਨੇ। ਬਟ ਇਸ ਲਈ ਕਰਨਾ ਕੀ ਪਊਗਾ? ਸਾਨੂੰ ਬਹੁਤ ਸਾਰੀਆਂ ਗੱਲਾਂ ਨੂੰ ਅਪਣਾਉਣਾ ਪਊਗਾ ਔਰ ਕੁਝ ਕੁ ਗੱਲਾਂ ਨੂੰ ਸਾਡੀ ਲਾਈਫ 'ਚੋਂ ਬਿਲਕੁਲ ਹੀ ਖਤਮ ਕਰਨਾ ਪਊਗਾ। ਅਸੀਂ ਕਰ ਕੀ ਰਹੇ ਹਾਂ? ਅਸੀਂ ਮਿਹਨਤ ਜ਼ਰੂਰ ਕਰ ਰਹੇ ਹਾਂ, ਬਟ ਕਿਤੇ ਨਾ ਕਿਤੇ ਅਸੀਂ ਕਈ ਵਾਰ ਝੂਠੀ ਮਿਹਨਤ ਕਰਦੇ ਹਾਂ। ਅਸੀਂ ਕੀ ਦਿਖਾਵਾ ਕਰਦੇ ਹਾਂ? ਕਿਸ ਨੂੰ ਕਿਸ ਨੂੰ ਧੋਖਾ ਦੇ ਰਹੇ ਹਾਂ ਝੂਠੀ ਮਿਹਨਤ ਕਰਕੇ, ਝੂਠ ਬੋਲ ਕੇ, ਦਿਖਾਵਾ ਕਰਕੇ ਕਿਸ ਨਾਲ ਚੀਟ ਕਰ ਰਹੇ ਹਾਂ? ਅਸੀਂ ਖੁਦ ਨਾਲ ਚੀਟ ਕਰ ਰਹੇ ਹਾਂ, ਕਿਸੇ ਨਾਲ ਨਹੀਂ ਕਰ ਰਹੇ। ਫੋਨ ਲੈ ਕੇ ਬੈਠ ਜਾਂਦੇ ਹਾਂ, ਸੋਸ਼ਲ ਮੀਡੀਆ ਸਕਰੋਲ ਕਰ ਰਹੇ ਹਾਂ, ਇੰਸਟਾਗ੍ਰਾਮ ਖੋਲ ਲਿਆ ਜੀ, ਫੇਸਬੁੱਕ ਖੋਲ ਲਿਆ ਜੀ, ਸ਼ਾਰਟਸ ਦੇਖ ਲਈ ਜੀ, ਲੱਗੇ ਰਹਿੰਦੇ, ਪਤਾ ਵੀ ਨਹੀਂ ਚੱਲਦਾ ਅੱਧਾ ਅੱਧਾ ਘੰਟਾ, ਘੰਟਾ ਘੰਟਾ ਕਦੋਂ ਵੇਸਟ ਹੋ ਗਿਆ। ਪਤਾ ਹੀ ਨਹੀਂ ਚੱਲਿਆ ਵੀ ਅੱਧਾ ਘੰਟਾ ਮੇਰਾ ਕਦੋਂ ਵੇਸਟ ਹੋ ਗਿਆ, ਬਟ ਫਿਰ ਵੀ ਰਿਗਰੈਟ ਨਹੀਂ, ਪਛਤਾਵਾ ਨਹੀਂ। ਸੋ ਛੱਡਣਾ ਪਊਗਾ। ਘਰ ਦੇ ਅੰਦਰ ਐਂਟਰ ਕਰ ਗਏ, ਘਰਦਿਆਂ ਨੂੰ ਕੀ ਪਤਾ ਚੱਲੂਗਾ ਕਿ ਬੱਚਾ ਪੜ੍ਹ ਰਿਹਾ ਫੋਨ ਤੇ ਕਿ ਸੋਸ਼ਲ ਮੀਡੀਆ ਤੇ ਬੈਠਾ ਹੋਇਆ ਹੈ? ਉਹਨਾਂ ਨੂੰ ਇਹ ਦਿਖਾਉਂਦੇ ਕਿ ਨਹੀਂ ਜੀ, ਮੈਂ ਬਹੁਤ ਪੜ੍ਹ ਰਿਹਾ, ਮੈਂ ਬਹੁਤ ਪੜ੍ਹ ਰਿਹਾ। ਤਾਂ ਇਹ ਹਰਕਤ ਕਰਕੇ ਅਸੀਂ ਚੀਟ ਕਿਸ ਨੂੰ ਕਰ ਰਹੇ ਹਾਂ? ਧੋਖਾ ਕਿਸ ਨੂੰ ਦੇ ਰਹੇ ਹਾਂ? ਕਿਸ ਨੂੰ ਦਿਖਾਵਾ ਕਰ ਰਹੇ ਹਾਂ? ਆਪਣੇ ਆਪ ਨੂੰ ਕਰ ਰਹੇ ਹਾਂ। ਆਪਣੇ ਆਪ ਦਾ ਟਾਈਮ ਬੇਕਾਰ ਕਰ ਰਹੇ ਹਾਂ, ਵੇਸਟ ਕਰ ਰਹੇ ਹਾਂ। ਤਾਂ ਕੀ ਲੱਗਦਾ ਇਸ ਝੂਠੀ ਮਿਹਨਤ ਨਾਲ ਅਸੀਂ ਸਕਸੈਸਫੁਲ ਹੋ ਜਾਂਦੇ ਹਾਂ ਲਾਈਫ 'ਚ? ਹੋ ਸਕਦੇ ਹਾਂ? ਨਹੀਂ ਹੋ ਸਕਦੇ। 40 ਦਿਨ ਐਦਾਂ ਮਿਹਨਤ ਕਰੋ ਜੀ ਤੋੜ ਕੇ ਕਿ ਹਾਂਜੀ, ਪਤਾ ਚੱਲ ਜੇ ਕਿ ਮੈਂ ਮਿਹਨਤ ਕੀਤੀ ਹੈ। ਜਿਹੜੇ ਅਸੀਂ ਦੋਸਤ ਦੋਸਤ ਕਰਦੇ ਆ ਨਾ, ਯਾਰੀਆਂ ਦੋਸਤੀਆਂ ਕਰਦੇ ਆ, ਜਦੋਂ ਜ਼ਿੰਦਗੀ 'ਚ ਸੈੱਟ ਹੋ ਗਏ, ਤੁਹਾਡਾ ਫੋਨ ਚੱਕਣਾ ਬੰਦ ਕਰ ਦੇਣਗੇ, ਫੋਨ ਚੱਕਣਾ ਬੰਦ ਕਰ ਦੇਣਗੇ। ਸਮਝ ਰਹੇ ਹੋ ਨਾ ਇਸ ਚੀਜ਼ ਨੂੰ? ਕਿਉਂ? ਉਹਨਾਂ ਦਾ ਲੈਵਲ ਉੱਪਰ ਹੋ ਜਾਊਗਾ ਸਾਡੇ ਨਾਲੋਂ। ਤਾਂ ਦੇਖੋ ਹੁਣ ਲਾਈਫ 'ਚ ਕੀ ਕਰਨਾ ਹੈ। ਤਰੱਕੀ ਤਾਂ ਕਰਨੀ ਹੈ, ਅੱਗੇ ਜਾਣਾ ਹੈ, ਬਟ ਉਹਦੇ ਲਈ ਸੱਚੀ ਮਿਹਨਤ ਕਰਨੀ ਪਊਗੀ। ਦਿਖਾਵਾ ਕਰਨਾ ਬੰਦ ਕਰਨਾ ਪਊਗਾ, ਬਹਾਨੇ ਬਣਾਉਣੇ, ਐਕਸਕਿਊਜ਼ਸ ਬਣਾਉਣੇ ਬੰਦ ਕਰਨੇ ਪੈਣਗੇ। ਸਭ ਤੋਂ ਪਹਿਲਾਂ ਤਾਂ ਮੇਰੇ ਕੋਲ ਟਾਈਮ ਨਹੀਂ ਹੈ ਜੀ, ਮੈਨੂੰ ਟਾਈਮ ਨਹੀਂ ਬਚਿਆ, ਮੈਨੂੰ ਟਾਈਮ ਨਹੀਂ ਮਿਲਿਆ। ਇਹ ਟਾਈਮ, ਅੱਜ ਦੇ ਟਾਈਮ 'ਚ ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਕੀਮਤੀ ਹੈ, ਜਿਸ ਦਾ ਕੋਈ ਮੁੱਲ ਨਹੀਂ ਹੈ, ਉਹ ਹੈ ਸਾਡਾ time. Time is very precious. ਉਹ ਕਿਸੇ ਕੋਲ ਵੀ ਨਹੀਂ ਹੁੰਦਾ, ਉਸ ਲਈ ਸਾਨੂੰ ਨਿਕਾਲਣਾ ਪੈਂਦਾ ਹੈ। ਜੇ ਹੁਣ ਮੈਂ ਸੋਚਾਂ ਨਾ ਕਿ ਹੁਣ ਮੈਂ ਬੈਠ ਕੇ 3 ਘੰਟੇ ਦੀ ਇੱਕ ਸਿਟਿੰਗ ਮਾਰਨੀ ਹੈ, ਉੱਠਣਾ ਨਹੀਂ ਮੈਨੇ, ਨਾ ਮੈਂ ਪਾਣੀ ਪੀਣ ਵਾਸਤੇ ਉੱਠਣਾ, ਨਾ ਮੈਂ ਵਾਸ਼ਰੂਮ ਵਾਸਤੇ ਉੱਠਣਾ ਹੈ, ਤਾਂ ਉਹ 3 ਘੰਟੇ ਹੋ ਸਕਦੇ ਹੈ। ਪਹਿਲਾਂ ਪਲਾਨਸ ਆਪਣੇ ਮਾਈਂਡ 'ਚ ਬਣਾਓ, ਪਹਿਲਾਂ ਸਾਰੇ ਪਲਾਨਸ ਆਪਣੇ ਮਾਈਂਡ 'ਚ ਬਣਾਓ। ਤਾਂ ਕਰਨਾ ਕੀ ਹੈ, ਤਰੀਕਾ ਕੀ ਅਪਣਾਉਣਾ ਹੈ? ਬਈ ਇੱਕ ਚੀਜ਼ ਦੇਖੋ ਧਿਆਨ ਨਾਲ, ਮੈਂ ਸਵੇਰੇ 4 ਵਜੇ ਪੜ੍ਹਦਾ ਹਾਂ ਕਿਉਂਕਿ ਮੈਨੂੰ ਪਤਾ ਹੈ ਮੇਰਾ ਕੰਪੀਟੀਟਰ ਸੋ ਰਿਹਾ ਹੈ। ਜੇ ਇਹ ਸਟ੍ਰੈਟਜੀ ਫੋਲੋ ਕਰੋਗੇ, ਇਸ ਚੀਜ਼ ਨੂੰ ਸਮਝੋਗੇ ਡੀਪਲੀ, ਤਾਂ ਆਬਵੀਅਸਲੀ ਲਾਈਫ 'ਚ ਅਸੀਂ ਬਹੁਤ ਅੱਗੇ ਜਾਵਾਂਗੇ, ਦੂਜਿਆਂ ਨਾਲੋਂ ਅੱਗੇ ਰਵਾਂਗੇ ਰਵਾਂਗੇ। ਇੱਕ ਚੀਜ਼ ਅਸੀਂ ਸਮਝੀਏ ਕਿ ਲਾਈਨ ਬਹੁਤ ਲੰਬੀ ਹੈ ਜੀ, ਮਿਹਨਤ ਕਰਨ ਵਾਲੇ ਬਹੁਤ ਬੈਠੇ ਨੇ, ਮੇਰੇ ਤੋਂ ਉੱਪਰ ਜਾਣ ਵਾਲੇ ਬਹੁਤ ਬੈਠੇ ਨੇ, ਬਟ ਮੈਂ ਉਹਨਾਂ ਨੂੰ ਕ੍ਰਾਸ ਕਰਕੇ ਅੱਗੇ ਜਾ ਕੇ ਖੜਨਾ ਹੈ।
ਤਾਂ ਇੱਕ ਰੂਟੀਨ ਫੋਲੋ ਕਰਨਾ ਪਏਗਾ। ਮੈਂ ਇੱਥੇ ਗੱਲ ਕਰਨ ਜਾ ਰਹੀ ਹਾਂ ਸਿਰਫ ਇੱਕ ਸਬਜੈਕਟ ਦੀ, ਬਾਕੀਆਂ ਦੀ ਪਲੈਨਿੰਗ ਤੁਸੀਂ ਖੁਦ ਬਣਾਓਗੇ। ਮੈਂ ਸਿਰਫ ਇੱਕ ਸਬਜੈਕਟ ਦੀ ਗੱਲ ਕਰੂੰ, English ਦੀ। ਕੀ ਅਸੀਂ ਕੋਈ ਸਟ੍ਰੈਟਜੀ ਪਲਾਨ ਦੇ ਨਾਲ ਚੱਲਦੇ ਹਾਂ? ਕੀ ਅਸੀਂ ਕਿਸੇ ਇੱਕ ਸਟ੍ਰੈਟਜੀ ਪਲਾਨ ਦੇ ਨਾਲ ਚੱਲਦੇ ਹਾਂ? ਜੇ ਅਸੀਂ ਵੀ ਇਸ ਤਰੀਕੇ ਦੀ ਇੱਕ ਸਟ੍ਰੈਟਜੀ ਅਪਣਾਉਂਦੇ ਹਾਂ, ਇੱਕ ਸਟੂਡੈਂਟ ਦਾ ਸਟ੍ਰੈਟਜੀ ਇੱਕ ਪਲਾਨ ਹੈ। ਦੇਖੋ, ਬਹੁਤ ਹੀ ਚੰਗੀ ਤਰ੍ਹਾਂ ਉਹਨਾਂ ਨੇ ਦੱਸਿਆ ਹੋਇਆ ਹੈ, ਲਿਖਿਆ ਹੋਇਆ ਹੈ ਕਿ ਮੇਰਾ ਇਹ ਵਾਲਾ ਟੌਪਿਕ ਡਨ ਹੋ ਗਿਆ ਜੀ, ਇਸ ਦਾ ਮੈਂ ਲਾਈਵ ਟੈਸਟ ਕਵਰ ਕਰ ਲਿਆ ਜੀ, ਇਹ 100% ਮੇਰਾ ਡਨ ਹੈ, ਇਸ ਨੂੰ ਮੈਂ ਕਿੰਨੇ ਘੰਟੇ ਦਿੱਤੇ। ਜੇ ਅਸੀਂ ਪਲਾਨਸ ਨਹੀਂ ਬਣਾ ਸਕਦੇ ਤਾਂ ਅਸੀਂ ਲਾਈਫ 'ਚ ਸਕਸੈਸਫੁਲ ਨਹੀਂ ਹੋਵਾਂਗੇ। ਹਰ ਇੱਕ ਚੀਜ਼ ਲਈ ਪਲਾਨ ਹੋਣਾ ਬਹੁਤ ਜ਼ਰੂਰੀ ਹੈ। ਕੀ ਤੁਸੀਂ ਵੀ ਇਸ ਤਰ੍ਹਾਂ ਹੀ ਆਪਣੀ ਪ੍ਰੈਕਟਿਸ ਕਰ ਰਹੇ ਹੋ? ਜੇ ਕਰ ਰਹੇ ਹੋ ਤਾਂ ਤੁਸੀਂ ਡਿਜ਼ਰਵ ਕਰਦੇ ਹੋ ਪੂਰੇ ਨੰਬਰ। ਪਰ ਜੇ ਕਿਤੇ ਨਾ ਕਿਤੇ ਕਮੀ ਹੈ, ਕਿਤੇ ਨਾ ਕਿਤੇ ਕਮੀ ਛੱਡ ਰੱਖੀ ਹੈ, ਧੋਖਾ ਦੇ ਰਹੇ ਹਾਂ, ਚੀਟ ਕਰ ਰਹੇ ਹਾਂ, ਆਪਣੇ ਆਪ ਨੂੰ ਬੇਵਕੂਫ ਬਣਾ ਰਹੇ ਹਾਂ, ਤਾਂ ਫਿਰ ਕੋਈ ਹੱਲ ਨਹੀਂ ਹੋ ਸਕਦਾ ਉਸ ਚੀਜ਼ ਦਾ। ਮੈਂ ਕਹਿੰਦੀ ਹਾਂ 40 ਡੇਜ਼ ਪੰਜਾਬੀ ਸਟੂਡੈਂਟਸ ਵਾਸਤੇ ਇੱਕ ਡਰ ਬੈਠਿਆ ਹੋਇਆ English ਦਾ। ਪੰਜਾਬੀ ਸਟੂਡੈਂਟਸ ਦੇ ਮਨ 'ਚ ਡਰ ਬੈਠਿਆ ਹੋਇਆ English ਦਾ। ਭਾਈ, ਇਹ ਤੁਹਾਡੇ ਵਿੱਚੋਂ ਹੀ ਨੇ, ਇਹ ਤੁਹਾਡੇ ਵਿੱਚੋਂ ਹੀ ਨੇ ਸਟੂਡੈਂਟਸ ਜਿਹੜੇ ਕਹਿੰਦੇ ਸੀ "I hate English, ਮੇਰਾ English ਨੂੰ ਦੇਖਣ ਦੇ ਮਨ ਨਹੀਂ ਕਰਦਾ।" ਔਰ ਕਈ ਸਟੂਡੈਂਟਸ ਇਹ ਕਹਿੰਦੇ ਆ ਜੀ ਮੈਂ ਤਾਂ English ਕਰਕੇ ਨੈਗੇਟਿਵ ਮਾਰਕਿੰਗ ਜਾਂਦੇ, ਜਿਹੜੇ ਤਿੰਨ ਚਾਰ ਟਿਕ ਕਰਕੇ ਆ ਨਾ, ਉਹਨਾਂ ਕਰਕੇ ਨੈਗੇਟਿਵ ਹੋ ਜਾਂਦਾ, ਤਾਂ ਮੇਰਾ ਪੇਪਰ ਕਰੈਕ ਨਹੀਂ ਹੁੰਦਾ। ਬਟ ਇੱਕ ਚੀਜ਼ ਮੈਂ ਕਹਿਣਾ ਜ਼ਰੂਰ ਚਾਹੂੰਗੀ ਕਿ ਇਹ ਇੱਕ ਐਦਾਂ ਦਾ ਸਬਜੈਕਟ ਹੈ ਜਿਸ ਨੂੰ ਤੁਸੀਂ 40 ਦਿਨ 2 ਘੰਟੇ, ਸਿਰਫ 40 ਦਿਨ ਤੁਸੀਂ ਆਪਣੇ 2 ਘੰਟੇ ਦੇ ਸਕਦੇ ਹੋ। ਕੀ ਤੁਸੀਂ ਦੇ ਸਕਦੇ ਹੋ? Say yes or no. 40 days ਤੁਸੀਂ ਆਪਣੇ 2 ਘੰਟੇ, 2 ਆਵਰਸ ਇਸ ਸਬਜੈਕਟ ਨੂੰ ਜੇ ਤੁਸੀਂ ਦਿੰਦੇ ਹੋ ਤਾਂ 100% ਪੂਰੇ ਨੰਬਰਾਂ ਦਾ ਵਾਅਦਾ ਹੈ ਤੁਹਾਨੂੰ, ਮੇਰਾ ਵਾਅਦਾ ਹੈ। ਚੱਲੋਗੇ ਉਵੇਂ, ਕਰੋਗੇ ਉਵੇਂ ਜਿਵੇਂ ਮੈਂ ਕਹੂੰ ਤੁਹਾਨੂੰ, ਸਾਰਾ ਕੁਝ ਕਲੀਅਰ ਹੋਊਗਾ, ਸਾਰਾ ਕੁਝ ਸਮਝ ਆਊਗਾ, ਬਟ ਮਾਰਕਸ ਵੀ ਫੁੱਲ ਆਉਣਗੇ। ਤਾਂ ਮੈਂ ਇੱਕ ਸਬਜੈਕਟ ਦਾ ਤੁਹਾਨੂੰ ਪਲਾਨ ਦੱਸ ਰਹੀ ਹਾਂ ਤੇ ਬਾਕੀ ਸਬਜੈਕਟ ਦਾ ਪਲਾਨ ਤੁਸੀਂ ਖੁਦ ਬਣਾਉਣਾ ਹੈ। ਪਹਿਲੀ ਗੱਲ ਤਾਂ ਦਿਖਾਵਾ ਕਰਨਾ ਬੰਦ ਕਰੋ, ਬਹਾਨੇ ਬਣਾਉਣੇ ਬੰਦ ਕਰੋ, ਟਾਈਮ ਖਰਾਬ ਕਰਨਾ ਬੰਦ ਕਰੋ, ਠੀਕ ਹੈ? ਸੋ 2 ਆਵਰਸ ਅਸੀਂ ਕਰਨਾ ਕੀ ਹੈ? 1.5 ਆਵਰ, 1.5 ਘੰਟਾ ਅਸੀਂ ਪੜ੍ਹਨੀ ਹੈ ਗ੍ਰਾਮਰ, ਗ੍ਰਾਮਰ ਤੇ ਕੰਮ ਕਰਾਂਗੇ। 30 ਮਿੰਟਸ ਅਸੀਂ ਪੜ੍ਹਨੀ ਹੈ ਵੋਕੈਬ, 30 ਮਿੰਟਸ ਲਗਾਉਣੇ ਨੇ ਅਸੀਂ ਵੋਕੈਬ ਤੇ। ਆਹ ਸਟ੍ਰੈਟਜੀ ਫੋਲੋ ਕਰ ਲਓ English ਦੀ, ਬਟ ਪੜ੍ਹੋ ਉਹ ਜੋ ਪੰਜਾਬ ਦੇ ਪੇਪਰਾਂ ਲਈ ਇੰਪੋਰਟੈਂਟ ਹੈ, ਜੋ ਸਾਡੇ ਐਗਜ਼ਾਮਸ ਚ ਆਉਂਦਾ ਹੈ। ਇਹ ਨਹੀਂ ਹੈ ਵੀ ਸਾਰੇ ਇੰਡੀਆ ਲੈਵਲ ਦੇ ਪੇਪਰਾਂ 'ਚ ਜਿਹੜਾ ਕੁਝ ਆਉਂਦਾ ਚੱਕ ਕੇ ਉਹਨੂੰ ਪੜ੍ਹ ਕੇ ਅਸੀਂ ਸੋਚੀਏ ਵੀ ਅਸੀਂ ਤਾਂ ਵੀ 40 ਦਿਨਾਂ 'ਚ ਪਤਾ ਨਹੀਂ ਕੀ ਤੋਪ ਚਲਾ ਦਾਂਗੇ। ਨਹੀਂ, that is not possible. ਉਹ ਬਿਲਕੁਲ ਵੀ ਪੋਸੀਬਲ ਨਹੀਂ ਹੋਊਗਾ, ਠੀਕ ਹੈ? ਸੋ ਜਿਹੜਾ ਪਲਾਨ ਤੁਹਾਨੂੰ, ਜਿਹੜੀ ਸਟ੍ਰੈਟਜੀ, ਇੰਨਾ ਮੁੱਕਦਾ ਨਹੀਂ ਹੈ, ਇੰਨਾ ਟਾਈਮ ਕੱਢ ਲਓ ਤੁਸੀਂ। ਕਿੰਨੇ ਦਿਨਾਂ ਲਈ? 40 ਡੇਜ਼ ਲਈ, 40 ਦਿਨਾਂ ਲਈ। ਤਾਂ ਮੇਰਾ ਵਾਅਦਾ ਹੈ ਕਿ English 'ਚ ਫੁੱਲ ਮਾਰਕਸ ਆ ਸਕਦੇ ਨੇ।
ਠੀਕ ਹੈ? ਡਰਨਾ ਬੰਦ ਕਰੋ ਪਹਿਲਾਂ ਤਾਂ, ਕਿਉਂਕਿ ਅਸੀਂ ਪੜ੍ਹਦੇ ਹਾਂ English ਪੰਜਾਬੀ ਦੀ ਤਰ੍ਹਾਂ, ਪੰਜਾਬੀ ਗ੍ਰਾਮਰ, ਜਿਵੇਂ ਜਿਵੇਂ ਅਸੀਂ Noun ਪੜ੍ਹ ਲਿਆ, ਜਿਵੇਂ ਅਸੀਂ ਨਾਮ ਪੜ੍ਹ ਲਿਆ। ਔਰ ਇੱਕ ਹੋਰ ਚੀਜ਼ ਹੈ, ਬਹੁਤ ਸਟੂਡੈਂਟ ਦੇ ਮਨ 'ਚ ਇਹ ਗਲਤਫਹਿਮੀ ਹੈ ਕਿ English Noun ਤੋਂ ਹੀ ਸ਼ੁਰੂ ਹੁੰਦੀ ਹੈ, English ਪ੍ਰੋਨਾਊਨ ਤੋਂ ਸ਼ੁਰੂ ਹੁੰਦੀ ਹੈ। ਉਹ ਐਦਾਂ ਦਾ ਕੁਝ ਨਹੀਂ ਹੈ ਜੀ, ਐਦਾਂ ਦਾ ਕੁਝ ਨਹੀਂ ਹੈ। ਇਸ ਨੂੰ ਸਿੱਖਣ ਵਾਸਤੇ ਕੋਈ ਇੱਕ ਆਰਡਰ ਨਹੀਂ ਫੋਲੋ ਕਰਨਾ ਪਊਗਾ ਤੁਹਾਨੂੰ ਕਿ ਪਹਿਲਾਂ ਨਾਮ ਕਰੂੰਗਾ, ਫਿਰ ਪੜਨਾਮ ਕਰੂੰਗਾ, ਫਿਰ ਕੁਝ ਸਮਝ ਆਊਗਾ, ਪਹਿਲਾਂ ਟੈਂਸਸ ਕਰੂੰਗਾ, ਫਿਰ ਐਦਾਂ ਦਾ ਕੁਝ ਵੀ ਨਹੀਂ ਹੈ। ਜੇ ਆਪਣੇ ਟੀਚਰ ਦਾ ਕਹਿਣਾ ਮੰਨੋਗੇ, ਉਹਨਾਂ ਦੇ ਪਿੱਛੇ ਲੱਗ ਕੇ ਇੱਕ ਆਪਣਾ ਪਲਾਨ ਬਣਾਓਗੇ ਕਿ ਹਾਂਜੀ, ਮੈਂ ਇੰਨਾ ਟਾਈਮ ਕੱਢਣਾ ਇਸ ਸਬਜੈਕਟ ਵਾਸਤੇ, ਜਿਹੜਾ ਸਬਜੈਕਟ ਵੀਕ ਹੈ ਉਹਦੇ ਤੇ ਟਾਈਮ ਕੱਢੋ, ਇੱਕ ਸਿਟਿੰਗ ਮਾਰੋ, ਸਵੇਰੇ ਉੱਠੋ ਜਲਦੀ। ਮੰਨ ਲਓ ਤੁਸੀਂ ਸਵੇਰੇ ਨਹੀਂ ਉੱਠ ਕੇ ਪੜ੍ਹ ਸਕਦੇ, ਤੁਸੀਂ ਰਾਤ ਨੂੰ ਲੇਟ ਤੱਕ ਪੜ੍ਹ ਸਕਦੇ ਹੋ, ਰਾਤ ਨੂੰ ਪੜ੍ਹੋ 3 ਵਜੇ ਤੱਕ, ਸਵੇਰੇ ਉੱਠੋ ਤੁਸੀਂ 9 ਵਜੇ। ਉਦੋਂ ਬਾਅਦ ਬੈਠੋ ਆਪਣਾ 10 ਵਜੇ ਪਲਾਨ ਬਣਾ ਕੇ ਕਿ 10 ਤੋਂ ਲੈ ਕੇ ਮੈਂ 2 ਵਜੇ ਤੱਕ ਆਪਣੀ ਸੀਟ ਤੋਂ ਹਿੱਲਣਾ ਨਹੀਂ ਹੈ, ਮੈਂ ਪੜ੍ਹਨਾ ਹੈ। ਕੋਈ ਫੋਨ ਨਹੀਂ ਚਲਾਣਾ, ਫੋਨ ਸਿਰਫ ਪੜ੍ਹਾਈ ਵਾਸਤੇ ਖੋਲਣਾ ਹੈ। ਸ਼ੇਅਰਿੰਗ ਘੱਟ ਕਰਨੀ ਹੈ। ਕੋਈ ਵੀ ਫਾਲਤੂ ਚੀਜ਼ ਆ ਗਈ, ਫਾਲਤੂ ਵੀਡੀਓ ਆ ਗਈ, ਕੋਈ ਫਾਲਤੂ ਜੋਕਸ ਆ ਗਏ, ਉਹ ਚੱਕ ਕੇ ਦੂਜੇ ਨੂੰ ਸ਼ੇਅਰ ਕਰਦੇ, ਨਾਲੇ ਆਪਦਾ ਟਾਈਮ ਖਰਾਬ, ਨਾਲੇ ਦੂਜੇ ਦਾ ਟਾਈਮ ਖਰਾਬ। ਨਹੀਂ, ਇਹ ਨਹੀਂ ਕਰਨਾ ਅਸੀਂ, ਠੀਕ ਹੈ? ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਬਈ ਮੈਂ ਲੈਣੇ ਫੁੱਲ ਨੰਬਰ ਔਰ ਮੈਂ ਕਰ ਸਕਦਾ ਤਿਆਰੀ, ਮੈਂ ਦੇ ਸਕਦਾ 2 ਘੰਟੇ, ਪਹਿਲਾਂ ਤਾਂ ਇਹਨੂੰ ਕਰੋ join, English with Sonia Arora search ਕਰੋ ਟੈਲੀਗ੍ਰਾਮ ਤੇ। ਬਹੁਤ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੂਗੀ ਜਦੋਂ ਸਟੂਡੈਂਟਸ ਦੇ ਇੱਕ ਰਿਵਿਊਜ਼ ਪੜੋਗੇ ਨਾ, ਕਮੈਂਟਸ ਪੜੋਗੇ, ਤਾਂ ਆਪਣੇ ਆਪ ਨੂੰ ਲੱਗੂਗਾ ਕਿ ਮੈਂ ਪਿੱਛੇ ਆ ਬਈ, ਮੈਂ ਅੱਗੇ ਜਾਣਾ ਹੈ। ਜਦੋਂ ਤੱਕ ਅਸੀਂ ਕੰਪੀਟੀਟਰ ਨੂੰ ਬੀਟ ਨਹੀਂ ਕਰਾਂਗੇ, ਆਪਣੇ ਕੰਪੀਟੀਟਰ ਨੂੰ, ਉਦੋਂ ਤੱਕ ਅੱਗੇ ਨਹੀਂ ਜਾ ਸਕਦੇ ਅਸੀਂ। ਇਹਨੂੰ ਜੁਆਇਨ ਕਰ ਲਓ। ਐਪ ਦੇ ਉੱਪਰ ਫ੍ਰੀ ਆਫ ਕੋਸਟ ਵਾਂਗੂ ਤੁਹਾਨੂੰ ਇਹਦਾ ਫਾਇਦਾ ਦਿੱਤਾ ਜਾ ਰਿਹਾ ਹੈ। ਇਹਨੂੰ ਕਰ ਲਓ ਜੁਆਇਨ। ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹਾਂ ਇਸ ਚ ਕੁਐਸਚਨ ਸੋਲਵ ਕਰੋ, ਬਹਾਨੇ ਨਾ ਬਣਾਓ। ਇੱਕ ਟੈਸਟ ਬਹੁਤ ਵਧੀਆ ਤਰੀਕੇ ਨਾਲ 15 ਮਿੰਟ ਚ ਸੋਲਵ ਹੁੰਦਾ ਹੈ, ਕਿਉਂਕਿ 12 ਕੁਐਸਚਨਸ ਕਰਦੇ ਹਾਂ ਆਪਾਂ, ਸਮਝ ਰਹੇ ਹੋ? ਔਰ ਫਿਰ ਵੀ ਲੱਗਦਾ ਹੈ ਕਿ ਨਹੀਂ, ਮੈਂ ਜਮਾ ਜ਼ੀਰੋ ਤੋਂ ਤਿਆਰੀ ਕਰਨੀ ਹੈ, ਅੱਜ ਮੈਂ ਕਰਨੀ ਹੈ ਤਿਆਰੀ, ਛੱਡ ਰੱਖਿਆ ਸਬਜੈਕਟ, ਕੋਈ ਵੀ ਸਬਜੈਕਟ ਛੱਡਣਾ ਨਹੀਂ ਹੈ, ਕੋਈ ਵੀ, ਚਾਹੇ ਕਿੰਨਾ ਮਰਜ਼ੀ ਉਸ ਤੋਂ ਡਰ ਲੱਗਦਾ ਹੈ, ਉਹਦਾ ਹੱਲ ਲੱਭੋ। ਜੇ ਲੱਗਦਾ English ਛੱਡ ਰੱਖੀ ਹੈ, ਮੈਂ English ਕਰਦਾ ਨਹੀਂ, ਮੇਰੇ 2-4 ਨੰਬਰ ਆਉਂਦੇ ਆ, 5 ਨੰਬਰ ਆਉਂਦੇ ਆ, ਨੈਗੇਟਿਵ ਮਾਰਕਿੰਗ ਆਉਂਦੀ ਹੈ, ਤਾਂ ਬਈ ਆ ਸ਼ੁਰੂ ਹੈ, ਇਹਦੇ ਚ ਚਲੇ ਜਾਓ, ਜੇ 2 ਘੰਟੇ ਲਾ ਲੋਗੇ ਤਾਂ। ਜੇ ਭਟਕਣਾ, ਇੱਧਰ ਉੱਧਰ ਟਾਈਮ ਖਰਾਬ ਕਰਨਾ, ਆਹ ਵਾਲੀ ਵੀਡੀਓ ਫਰੋਲ ਲਈ, ਆਹ ਵਾਲੀ ਵੀਡੀਓ ਫਰੋਲ ਲਈ, ਆਹ ਵਾਲੀ ਵੀਡੀਓ ਫਰੋਲ ਲਈ, ਤਾਂ ਫਿਰ ਕੁਝ ਨਹੀਂ ਹੋ ਸਕਦਾ। ਫਿਰ ਪੇਪਰ 'ਚ ਕੁਐਸਚਨ ਨਹੀਂ ਸੋਲਵ ਹੋਣੇ ਆਪਣੇ ਆਪ, ਜਦੋਂ ਤੱਕ ਅਸੀਂ ਖੁਦ ਟੌਪਿਕ ਵਾਈਜ਼ ਪ੍ਰੈਕਟਿਸ ਨਹੀਂ ਕਰਾਂਗੇ MCQs, ਜਦੋਂ ਤੱਕ ਵੋਕੈਬ ਨਹੀਂ ਅਸੀਂ ਕਰਾਂਗੇ, ਸਿਨੋਨਿਮ ਐਂਟੋਨਿਮ ਆਣਗੇ ਹੀ ਆਣਗੇ। ਕਲੀਅਰ? ਤਾਂ ਬਈ ਇਹਨੂੰ ਕਰ ਸਕਦੇ ਹੋ ਜੁਆਇਨ ਤੁਸੀਂ, ਸੋਚਣ ਦੀ ਲੋੜ ਨਹੀਂ ਹੈ। ਜਿਹੜੀ ਬੁੱਕ ਹੈ ਇਹਦੇ ਵਿੱਚ ਹੀ ਐਡ ਹੋਏਗੀ। English ਦੀ ਪ੍ਰੋਬਲਮ ਮੈਂ ਤੁਹਾਡੀ ਸੋਲਵ ਕਰਕੇ ਦੇ ਰਹੀ ਹਾਂ। ਹਾਂ, ਜੇ ਤੁਸੀਂ ਤਿਆਰੀ ਕੀਤੀ ਹੋਈ ਹੈ, ਤੁਸੀਂ ਗ੍ਰਾਮਰ ਵੋਕੈਬ ਕਰ ਰੱਖਿਆ, ਤਾਂ YouTube ਤੇ ਬਹੁਤ ਸਾਰੇ ਮੌਕ ਟੈਸਟ ਲਗਵਾਏ ਹੋਏ ਆ, ਉਹਨਾਂ ਨੂੰ ਸੋਲਵ ਕਰ।
ਤੁਹਾਡੇ ਫੁੱਲ ਮਾਰਕਸ ਆ ਸਕਦੇ ਨੇ, ਫੁੱਲ ਮਾਰਕਸ। ਇਹਦੇ ਸਭ ਲਈ ਕਰਨਾ ਕੀ ਹੁੰਦਾ ਹੈ? ਪਲੇ ਸਟੋਰ ਤੋਂ ਐਪ ਡਾਊਨਲੋਡ ਕਰਨੀ ਪਊਗੀ ਤੁਹਾਨੂੰ, ਸੋਨਿਆ ਅਰੋੜਾ ਐਪ ਡਾਊਨਲੋਡ ਕਰੋ। ਉੱਥੇ 1 ਰੁਪਏ ਵਾਲੀ ਟੈਸਟ ਸੀਰੀਜ਼ ਵੀ ਮਿਲ ਜੂ, ਕੱਲਾ ਵੋਕੈਬ ਵੀ ਮਿਲ ਜੂ ਬਈ, ਪੂਰਾ ਕੰਪਲੀਟ ਵੀ ਮਿਲ ਜੂ, ਕੁਛ ਨਾ ਕੁਛ ਤਾਂ ਅੱਛਾ ਮਿਲੂਗਾ। ਫਾਲਤੂ ਦੀ ਐਪਸ ਹਟਾਓ ਪਹਿਲਾਂ ਆਪਣੇ ਫੋਨ 'ਚ। ਜਿਨ੍ਹਾਂ ਦੇ ਬੈਠੇ ਨੋਟੀਫਿਕੇਸ਼ਨ ਆਇਆ, ਨਾਲ ਦੀ ਨਾਲ ਚੱਕ ਕੇ ਛਲਾਂਗ ਮਾਰ ਕੇ ਖੋਲ ਕੇ ਉੱਥੇ ਬੈਠ ਜਾਂਦੇ ਆ, ਪਤਾ ਨਹੀਂ ਚੱਲਦੇ ਕਦੋਂ 15 ਮਿੰਟ ਵੇਸਟ ਹੋ ਗਏ। ਉਹ ਜਿਹੜੇ ਅਸੀਂ 15-20 ਮਿੰਟ, ਅੱਧਾ ਘੰਟਾ ਵੇਸਟ ਕਰਦੇ ਹਾਂ, ਉਹਨੇ 'ਚ ਤਾਂ ਅਸੀਂ ਪਤਾ ਨਹੀਂ ਵੋਕੈਬ ਦੇ ਤਿੰਨ ਲੈਕਚਰ ਪੂਰੇ ਕਰ ਲਈਏ। ਤਾਂ ਇੱਕ ਵੋਕੈਬ ਦੀ ਕਲਾਸ 'ਚ ਆਪਾਂ 15-20 ਵਰਡਸ ਕਰਦੇ ਹਾਂ ਤੇ ਤਿੰਨ ਕਲਾਸਿਸ ਅੱਧੇ ਘੰਟੇ 'ਚ ਖਤਮ ਕਰਦੇ ਹਾਂ ਆਪਾਂ ਵੋਕੈਬ ਦੀਆਂ, ਤਾਂ ਕਿੰਨੇ ਵਰਡਸ ਹੋ ਗਏ? 50 ਵਰਡ ਇੱਕ ਦਿਨ ਦੇ ਤੁਹਾਡੇ ਕੋਲ ਆ ਗਏ। ਤਾਂ ਪੇਪਰ 'ਚ ਕਿਉਂ ਨਹੀਂ ਡਾਇਰੈਕਟ ਕੁਐਸਚਨ ਸੋਲਵ ਹੋਣਗੇ ਸਿਨੋਨਿਮ ਐਂਟੋਨਿਮ ਤੇ? ਸੋ ਝੂਠੀ ਮਿਹਨਤ ਬੰਦ ਕਰੋ, ਦਿਖਾਵਾ ਕਰਨਾ ਬੰਦ ਕਰੋ, ਬੇਵਕੂਫ ਬਣਾਉਣਾ ਬੰਦ ਕਰੋ ਆਪਣੇ ਆਪ ਨੂੰ, ਘਰਦਿਆਂ ਨੂੰ ਨਹੀਂ, ਆਪਣੇ ਆਪ ਨੂੰ। ਘਰਦਿਆਂ ਨੂੰ ਤਾਂ ਸਿਰਫ ਦੁਖੀ ਕਰ ਰਹੇ ਹਾਂ ਅਸੀਂ ਆਪਣੀਆਂ ਹਰਕਤਾਂ ਕਰਕੇ। ਉਹ ਅੰਦਰ ਹੀ ਅੰਦਰ ਪਰੇਸ਼ਾਨ ਰਹਿੰਦੇ ਆ ਕਿ ਬੱਚਾ ਸੈੱਟ ਹੋ ਜਾਏ, ਬਟ ਬੱਚਾ ਕਰ ਕੀ ਰਿਹਾ? ਉਹਨਾਂ ਨੂੰ ਬੇਵਕੂਫ ਬਣਾ ਰਿਹਾ, ਆਪਣੇ ਆਪ ਨੂੰ ਬੇਵਕੂਫ ਬਣਾ ਰਿਹਾ। ਸਰਕਲ ਘੱਟ ਕਰੋ, ਯਾਰਾਂ ਦੋਸਤਾਂ ਨੂੰ ਖੁਸ਼ ਕਰਨਾ ਘੱਟ ਕਰੋ, ਆਪਣੇ ਆਪ ਨੂੰ ਕੱਟ ਆਫ ਕਰ ਦਿਓ, ਜਿੰਨਾ ਕੱਟ ਆਫ ਕਰ ਸਕਦੇ ਹੋ ਕਰ ਦਿਓ। ਸਰਕਲ ਆਪਣਾ ਬਹੁਤ ਛੋਟਾ ਰੱਖੋ। ਦਲਜੀਤ ਦੋਸਾਂਝ ਕਹਿੰਦਾ, ਸਰਕਲ ਛੋਟਾ ਗੱਲ ਬਾਤ ਵੱਡੀ ਹੈ, ਉਹ ਹੋਣਾ ਚਾਹੀਦਾ ਸਾਡਾ। ਇੰਨਾ ਸਮਝ ਲਿਓ, ਜੇ ਤੁਹਾਡਾ ਦੋਸਤ ਕੱਲ ਨੂੰ ਸੈੱਟ ਹੋ ਗਿਆ ਨਾ, ਤਾਂ ਤੁਹਾਡਾ ਫੋਨ ਚੱਕਣਾ ਬੰਦ ਕਰ ਦੂਗਾ। ਫਿਰ ਫੀਲ ਹੋਊਗਾ ਵੀ ਹੋਇਆ ਕੀ ਮੇਰੇ ਨਾਲ। ਜਿਹੜੇ ਅਸੀਂ ਦੋਸਤੀ ਦੋਸਤੀ ਯਾਰੀਆਂ ਕਰਦੇ ਰਹਿੰਦੇ ਨਾ, ਛੱਡ ਦੋ, ਛੱਡ ਦੋ। ਫੋਨ ਘਟਾਓ ਜਿੰਨਾ ਘਟਾ ਸਕਦੇ। ਪੜਨ ਦੇ ਟਾਈਮ ਤੇ ਰੱਖੋ, ਉਸ ਤੋਂ ਬਾਅਦ ਉਹਨੂੰ ਬੰਦ ਕਰਕੇ ਰੱਖੋ ਵੀ ਮੈਂ 2 ਘੰਟੇ ਇਹਨੂੰ ਟੱਚ ਨਹੀਂ ਕਰਨਾ, ਇਹ ਮੁਸੀਬਤ ਹੈ ਮੇਰੇ ਵਾਸਤੇ। ਠੀਕ ਹੈ? ਸੋ ਮਿਹਨਤ ਕਰੋ, ਤਰੱਕੀ ਕਰੋ, ਅੱਗੇ ਵਧੋ, ਬਟ ਬੇਵਕੂਫ ਬਣਾਉਣਾ, ਪਾਗਲ ਬਣਾਉਣਾ ਬੰਦ ਕਰੋ ਆਪਣੇ ਆਪ ਨੂੰ, ਆਪਣੇ ਘਰਦਿਆਂ ਨੂੰ ਤੇ ਆਪਣੀ ਜ਼ਿੰਦਗੀ ਦਾ ਸੱਤਿਆਨਾਸ਼ ਨਾ ਕਰੋ ਆਪਣੇ ਆਪ। ਮਿਹਨਤ ਅੱਗੇ ਸਭ ਕੁਝ ਝੁਕਦਾ ਹੈ। ਇੱਕ ਗੋਲ ਲੈ ਕੇ ਚੱਲੋ ਕਿ ਹਾਂ, ਮੇਰੇ ਕੋਲ 6 ਮਹੀਨੇ ਹੈ, ਮੈਂ ਇਹ ਸੈੱਟ ਕਰਨਾ ਹੈ। ਇਹ ਨਹੀਂ ਸੋਚਣਾ ਵੀ ਇੱਕ ਸਾਲ ਖਰਾਬ ਕਰ ਲਿਆ, ਇੱਕ ਸਾਲ ਹੋਰ ਖਰਾਬ ਕਰਨਾ ਹੈ। ਨਾ, ਇਹ ਨਹੀਂ ਕਰਨਾ। ਸਾਲ ਆਉਂਦੇ ਰਹਿਣਗੇ, ਸਾਲ ਜਾਂਦੇ ਰਹਿਣਗੇ, ਬਟ ਅਸੀਂ ਖਰਾਬ ਕਰ ਰਹੇ ਹਾਂ ਆਪਣਾ ਟਾਈਮ। ਠੀਕ ਹੈ? ਸੋ ਅੱਜ ਤੋਂ ਹੀ ਹੋ ਜਾਓ ਸ਼ੁਰੂ, ਪਿੱਛੇ ਨਹੀਂ ਹਟਣਾ, ਡਿਟਰਮਾਈਂਡ ਰਹਿਣਾ ਹੈ, ਆਪਣੇ ਆਪ ਨੂੰ ਪੋਜ਼ਿਟਿਵ ਰੱਖਣਾ ਹੈ, ਫੁੱਲ ਐਨਰਜੀ ਦੇ ਨਾਲ ਤਿਆਰੀ ਕਰਨੀ ਹੈ, ਰਾਈਟ?